ਪੰਜਾਬ ਕਿਸਾਨ ਮੇਲਾ ਪੰਜਾਬ ਯੂਨੀਵਰਸਿਟੀ ਲੁਧਿਆਣਾ ਵਿਖੇ ਅੱਜ 13 ਸਤੰਬਰ 2024 ਨੂੰ ਗਏ। ਬਈ ਬਹੁਤ ਇਕੱਠ ਸੀ, ਮਤਲਬ ਗੱਡੀਆਂ ਦੀ ਪਾਰਕਿੰਗ ਰੱਖਣ ਨੂੰ ਜਗ੍ਹਾ ਨਹੀਂ ਸੀ, ਬਹੁਤ ਜ਼ਿਆਦਾ ਰਸ਼ ਸੀ। ਤੇ ਉਪਰੰਤ ਫਿਰ ਗੱਡੀ ਪਾਰਕਿੰਗ ਲਾਉਣ ਤੋਂ ਬਾਅਦ ਅੰਦਰ ਗਏ ਤੇ ਅੰਦਰ ਵੀ ਬਹੁਤ ਜ਼ਿਆਦਾ ਰਸ਼ ਸੀ। ਪਤਾ ਨਹੀਂ ਦੁਨੀਆ ਕਿੱਥੋਂ ਤੋਂ ਕਿੱਥੋਂ ਆਈ ਹੋਈ ਸੀ ਕਿ ਬਹੁਤ ਜ਼ਿਆਦਾ ਰਸ਼ ਸੀ ਯਾਰ। ਇੰਨਾ ਦੇਖ ਕੇ ਰਸ਼ ਨੂੰ ਮਤਲਬ ਦਿਲ ਖੁਸ਼ ਹੋ ਗਿਆ। ਤੇ ਹਰ ਸਟਾਲ ਦੇ ਵਿੱਚ ਇੰਨਾ ਰਸ਼ ਸੀ ਵੀ ਕੋਈ ਖਰੀਦੋ ਫਰੋਖਤ ਨੂੰ ਜਗ੍ਹਾ ਹੀ ਨਹੀਂ ਸੀਗੀ, ਤੇ ਮਤਲਬ ਇੰਨਾ ਭੀੜ ਸੀਗਾ। ਤੇ ਆਹ ਐਂਟਰੀ ਗੇਟ ਹੈ, ਤੇ ਐਂਟਰੀ ਗੇਟ ਦੇ ਸਾਹਮਣੇ ਹੀ ਯਾਰ ਜਗਤਜੀਤ, ਇਹ ਆਪਣਾ ਦੋਸਤ ਹੈ ਯਾਰ ਜਗਤਜੀਤ ਤੇ ਮਿੱਤਰ, ਉਹਦੀ ਸਟਾਲ ਲੱਗੀ ਹੋਈ ਸੀ। ਸਟਾਲ ਕਾਹਦੀ ਆ, ਪੂਰੀ ਸਟਾਲ ਪੂਰੇ ਯੂਨੀਵਰਸਿਟੀ ਵਿੱਚ ਇੱਕੋ ਹੀ ਸਭ ਨਾਲੋਂ ਵੱਡੀ ਬਿਗ ਸਟਾਲ ਇਹੀ ਸੀ। ਤੇ ਕੰਬਾਈਨਾਂ, ਹੋਰ ਖੇਤੀਬਾੜੀ ਦਾ ਸਾਰਾ ਸਮਾਨ ਇਹਨਾਂ ਨੇ ਰੱਖਿਆ ਹੋਇਆ ਸੀ। ਕਿਆ ਬਾਤ ਹੈ, ਕਿਆ ਗੱਲਬਾਤ ਹੈ, ਬਹੁਤ ਹੀ ਵਧੀਆ। ਇੰਨਾ ਜ਼ਿਆਦਾ ਰਸ਼ ਸੀ ਇਹਨਾਂ ਦੇ ਸਟਾਲ ਦੇ ਵਿੱਚ, ਤੇ ਦੇਖ ਕੇ ਰੂਹ ਖੁਸ਼ ਹੋ ਗਈ। ਯਾਰ ਇਸ ਕਿਸਾਨ ਮੇਲੇ ਦੇ ਵਿੱਚ ਸਿਰਫ ਕਿਸਾਨ ਦੀਆਂ ਸਾਰੇ ਪ੍ਰਕਾਰ ਦੀਆਂ ਜਿਹੜੀਆਂ ਵੀ ਮਤਲਬ ਉਹਨਾਂ ਦੇ ਖੇਤੀਬਾੜੀ ਨੂੰ ਯੂਜ਼ ਸੰਦ ਹੁੰਦੇ ਨੇ, ਉਸ ਪ੍ਰਕਾਰ ਦੇ ਸਾਰੇ ਹੀ ਇੱਥੇ ਇਵੈਂਟ ਰੱਖੇ ਹੋਏ ਸੀਗੇ ਜਾਂ ਸੰਦ ਰੱਖੇ ਹੋਏ ਸੀਗੇ, ਟਰੈਕਟਰ ਰੱਖੇ ਹੋਏ ਸੀ, ਸਾਰੇ ਕੰਪਨੀ ਦੇ ਟਰੈਕਟਰ ਇੱਥੇ ਪਹੁੰਚੇ ਹੋਏ ਸੀ। ਉਹਨਾਂ ਨੇ ਆਪਣੀ ਆਪਣੀ ਸਟਾਲਾਂ ਲਾਈਆਂ ਸੀ। ਤੇ ਇਹ ਮੇਲਾ ਤਕਰੀਬਨ ਤਕਰੀਬਨ ਵੈਸੇ ਕਿਸਾਨਾਂ ਲਈ ਹੈ, ਕਿਸਾਨ ਮੇਲਾ ਹੀ ਹੈ ਤੇ ਕਿਸਾਨਾਂ ਲਈ ਹੈ। ਤੇ ਕਿਸਾਨਾਂ ਦੇ ਪ੍ਰਤੀ ਜਿੰਨੇ ਵੀ ਬੀਆਂ ਦੀ ਲੋੜ ਪੈਂਦੀ ਹੈ, ਵਧੀਆ ਬੀਆਂ ਦੀ ਲੋੜ ਪੈਂਦੀ ਹੈ, ਉਹ ਯਾਰ ਯੂਨੀਵਰਸਿਟੀ ਵਾਲੇ ਪ੍ਰੋਵਾਈਡ ਕਰਵਾਉਂਦੇ ਨੇ। ਤੇ ਉੱਦਣ ਭੀੜ ਬਹੁਤ ਸੀ ਯਾਰ ਬੀਆਂ ਵਾਲੇ ਜਿੱਥੇ ਮਿਲਦੇ ਨੇ, ਮਤਲਬ ਕਹਿ ਲਓ ਵੀ ਜਿਹੜੇ 100-100 ਰੁਪਏ ਦੀ ਥੈਲੀ ਸੀ, ਉਹ ਮਿਲਦੀ ਹੋਈ ਨਹੀਂ ਸੀ, ਇੰਨੀ ਜ਼ਿਆਦਾ ਲੰਬੀ ਲਾਈਨ ਸੀ। ਮਿਲਦੀ ਸੀ ਪਰ ਲਾਈਨ ਬਹੁਤ ਲੰਬੀ ਸੀ। 10-10, 15-15 ਵਿੰਡੋ ਸੀਗੀਆਂ। ਤੇ ਤੁਸੀਂ ਇਕੱਠ ਦੇਖ ਕੇ ਦੇਖ ਹੀ ਸਕਦੇ ਹੋ। ਆਹ ਲਓ ਜੀ, ਵੀ ਸਾਡਾ ਗੁਰਜੀਤ। ਆ ਕੀ ਲੈ ਲਿਆ ਤੈਂ? ਬਤਾਊਂ ਲੈ ਲਏ। ਠੀਕ, ਸੋਟੀਆਂ ਕਿੱਥੋਂ ਲਈ? ਸੋਟੀਆਂ ਮੈਂ ਲੈਣੀਆਂ ਨੇ ਯਾਰ।
ਮੈਂ ਕਿਉਂ ਬਤਾਊਂ? ਬੈਂਗਣ।
ਬਤਾਊਂ ਨੇ ਇਹ? ਬੈਂਗਣੀ। ਆਹ ਮਸ਼ੀਨ ਤੇਲ ਕੱਢਣ ਵਾਲੀ ਆ, ਸਰੋਂ ਦੇ ਤੇਲ ਕੱਢਣ ਵਾਲੀ, ਘਰ 'ਚ ਰੱਖਣ ਵਾਲੀ ਆ, ਛੋਟੀ ਜਿਹੀ ਮਸ਼ੀਨ ਆ ਇਹ। ਤੇ ਬਹੁਤ ਵਧੀਆ ਮਤਲਬ ਹੈਗਾ ਇਹ ਮਸ਼ੀਨ। ਇਹ ਵੀ ਕਿਸਾਨ ਮੇਲੇ ਦੇ ਉੱਤੇ ਪਈ ਸੀ ਤੇ ਬਹੁਤ ਵਧੀਆ ਲੱਗਿਆ ਦੇਖ ਕੇ।
ਰਸ਼ ਦੇਖ ਤੂੰ ਕਿੰਨਾ ਇਹ 'ਚ।
ਉਹ ਦੇ ਉਧਰ ਆਪਣੇ ਆਪਣੇ ਕੰਮ ਦੀ ਉਧਰ।
ਭਾਈ, ਇਹ 'ਚ ਵੀ ਰਸ਼ ਬਹੁਤ ਮਿਲਣਾ ਸਾਨੂੰ। ਤੁਸੀਂ ਕਿਸੇ ਵੀ ਦੁਕਾਨ ਦੇ ਵਿੱਚ ਦੇਖ ਲਓ ਰਸ਼, ਰਸ਼ ਤਾਂ ਇੰਨਾ ਸੀ ਵੀ ਤੁਸੀਂ ਕਿਸੇ ਦੁਕਾਨ ਦੇ ਵਿੱਚ ਅਗਰ ਸਮਾਨ ਖਰੀਦਣਾ ਹੋਵੇ ਤਾਂ ਪੋਸੀਬਲ ਨਹੀਂ ਸੀ, ਇੰਨਾ ਜ਼ਿਆਦਾ ਰਸ਼। ਤੇ ਖਾਸ ਕਰ ਆਹ ਜਿਵੇਂ ਪੇਚਕਸ, ਪਲਾਸ, ਪਾਈ ਕੰਪਨੀ ਦਾ ਸਮਾਨ ਸੀ, ਉੱਧਰ ਈਸਟਮੈਨ ਕੰਪਨੀ ਦਾ ਸਮਾਨ ਸੀ, ਕਾਪੇ,
ਵੀਰ ਆਜੋ, ਦੇਸੀ ਪਾ ਕੇ ਸਰੋਂ ਦਾ ਸਾਗ, ਮੱਕੀ ਦੀ ਰੋਟੀ, ਨਾਲ ਚਾਕੀ ਹੋਈ ਲੱਸੀ।
ਖਾਣਾ ਪੀਣਾ।
ਆਜੋ ਵੀਰ ਆਜੋ।
ਇੱਧਰਲੇ ਪਾਸੇ ਚੜ੍ਹਦੀ ਕਲਾ ਦੇ ਹੌਲੀ ਹੌਲੀ ਚੱਕ ਚੱਕ ਕੇ ਸਾਡਾ ਕਿਸਾਨ ਵੀਰਾਂ ਦੀ ਸੇਵਾ ਕਰ ਰਹੇ ਨੇ, ਕਿਸਾਨ ਵੀਰਾਂ ਦੀ ਸੇਵਾ। ਆ ਜੋ ਖਾ ਦੇ 50 ਰੁਪਏ ਦਾ।
ਮਾਡਲ ਕੱਢ ਕੇ ਦਿਖਾਵਾਂ ਇਹਨਾਂ ਨੂੰ।
ਪਹਿਲੇ ਕਲਰ ਵੀ ਨੈਚੁਰਲ।
ਹਾਂਜੀ।
ਹਾਂਜੀ, ਵੀਡੀਓ ਬਣਾਉਣੇ ਤੋਂ ਪਿੱਛੇ welcome.
Sugar free ਆਮਲੇ ਦੀਆਂ ਕੈਂਡੀਆਂ। ਇਹ ਵੀ ਯੂਨੀਵਰਸਿਟੀ ਦੇ ਮੇਲੇ ਦੇ ਵਿੱਚ ਬਹੁਤ ਹੀ ਬੀਕੀਪਰ ਹਰ ਹਰ ਜ਼ਿਲ੍ਹੇ ਦੇ ਵਿੱਚੋਂ, ਹਰ ਹਰ ਸਟੇਟ ਦੇ ਵਿੱਚੋਂ ਇੱਥੇ ਆਏ ਤੇ ਉਹਨਾਂ ਨੇ ਆਪਣਾ ਆਪਣਾ ਸ਼ਹਿਦ ਦੀ ਉੱਥੇ ਮਤਲਬ ਵਿਕਰੀ ਲਈ ਦੁਕਾਨਾਂ ਲਾਈਆਂ। ਤੇ ਸਾਡੇ ਕਈ ਬੀਕੀਪਰ ਜਾਣਕਾਰ ਸੀ, ਜਿਹਦੇ ਵਿੱਚ ਆਹ ਵੀ ਵੀਰ ਸਾਡਾ ਜਾਣਕਾਰ ਆ। ਤੇ ਬਾਕੀ ਵੀ ਬੀਕੀਪਰਾਂ ਨੂੰ ਜਿਹੜੇ ਸਾਨੂੰ ਮਿਲੇ ਸੀਗੇ, ਅਸੀਂ ਦਿਖਾਵਾਂਗੇ ਤੇ ਉਹਨਾਂ ਦੇ ਸਟਾਲਾਂ ਸਾਨੂੰ ਦਿਖਾਵਾਂਗੇ ਹਨੀ ਦੀਆਂ, ਓਰੀਜਨਲ ਹਨੀ।
ਮੈਂ ਦੇਖਦਾ ਸੀਗਾ, ਉੱਧਰ ਹੋ ਕੇ ਜਾਵਾਂਗੇ।
ਹਾਂਜੀ ਹਾਂਜੀ। ਇਹ ਸਾਰੀਆਂ ਦੁਕਾਨਾਂ ਜਿਹੜੀਆਂ ਤੁਸੀਂ ਦੇਖ ਰਹੇ ਹੋ, ਸਭ ਹਨੀ ਦੀਆਂ ਨੇ ਚਾਰੇ ਪਾਸੇ, ਤੇ ਸਾਰੇ ਬੀਕੀਪਰ ਆਪਣੇ ਜਾਣਕਾਰ ਨੇ। ਇਹ ਪੰਜਾਬ ਦੇ ਸਾਡੇ ਬੀਕੀਪਰ ਨੇ ਔਰ ਵੱਡੀ ਪੱਧਰ ਤੇ ਬੀਕੀਪਿੰਗ ਕਰਦੇ ਨੇ ਤੇ ਬਹੁਤ ਵੱਡੇ ਪੱਧਰ ਦੇ ਵਿੱਚ ਸ਼ਹਿਦ ਦਾ ਐਕਸਪੋਰਟ ਦਾ ਕੰਮ ਪੰਜਾਬ ਤੋਂ ਹੁੰਦਾ ਔਰ ਅਸੀਂ ਕਈ ਸਾਲਾਂ ਤੋਂ ਇਹ ਹਨੀ ਦੇ ਬਿਜ਼ਨਸ ਨਾਲ ਵੀ ਵੈਸੇ ਜੁੜੇ ਹੋਏ ਹਾਂ। ਸਤਿ ਸ਼੍ਰੀ ਅਕਾਲ ਬਾਈ ਜੀ। ਕਿੰਨੀਆਂ ਬਾਲਟੀਆਂ ਪਈਆਂ ਨੇ? ਕਿੰਨੀਆਂ ਬਾਲਟੀਆਂ ਨੇ?
ਸਿਹਤ ਠੀਕ, ਸਿਹਤ ਬਸ ਆਹੀ ਆ, ਸਿਹਤ ਠੀਕ ਰਹਿੰਦੀ ਆ।
ਨਹੀਂ ਬਸ ਖਾ ਲਿਆ ਸ਼ਹਿਦ, ਸ਼ੂਗਰ ਕਰਾਤੀ ਸ਼ਹਿਦ ਨੇ।
ਹੱਸਦੇ ਆ, ਸ਼ਹਿਦ ਨਾਲ ਸ਼ੂਗਰ ਹੋ ਗਈ ਵੈਸੇ ਕਈਆਂ ਨੂੰ, ਇਹ ਨਹੀਂ ਕਹਿ ਸਕਦੇ ਵੀ ਸ਼ਹਿਦ ਨਾਲ ਹੀ ਹੋਈ ਆ, ਬਟ ਵਧੀਆ ਪ੍ਰੋਡਕਟ ਹੈ ਇਹ ਸ਼ਹਿਦ ਵੀ ਇੱਕ, ਅਤੇ ਬਹੁਤ ਜ਼ਿਆਦਾ ਇਮਿਊਨਿਟੀ ਪਾਵਰ ਹੁੰਦੀ ਹੈ ਇਹਦੇ ਵਿੱਚ। ਅਤੇ ਇਹ ਤਾਂ ਹਾਸੇ ਮਜ਼ਾਕ ਦੇ ਵਿੱਚ ਉਹਨੂੰ ਕਹਿ ਤਾ। ਲਓ ਜੀ, ਇਹ ਵੀ ਸਾਰੇ ਚੰਗੇ ਬੀ ਕੀਪਰ ਨੇ ਜਿਹੜੇ ਸਟਾਲਾਂ ਲਾਈ ਫਿਰਦੇ ਨੇ ਸ਼ਹਿਦ ਦੀਆਂ। ਇੱਥੇ ਹਰੇਕ ਪ੍ਰਕਾਰ ਦੇ ਬੂਟੇ ਵੀ ਮਿਲਦੇ ਸੀਗੇ। ਆਹ ਸੁਹਾਂਜਣਾ ਦਾ ਬੂਟਾ,
ਇੱਕ ਡੱਕਾ ਲੱਗਦਾ ਸੁਹਾਂਜਣਾ ਦਾ ਕਲਕੱਤੇ।
ਅਤੇ
ਉਹ ਮਾਰੋ ਆ ਵੀ ਬੀ ਇੱਧਰ ਮਿਲ ਰਹੇ।
ਇੱਧਰ ਆ ਮੱਕੀ ਫਾਰਮ ਹੈ, ਇਹ ਨਹੀਂ ਯੂਨੀਵਰਸਿਟੀ ਦਾ ਆਪਦਾ ਮੱਕੀ ਫਾਰਮ ਹੈ ਅਤੇ ਯੂਨੀਵਰਸਿਟੀ ਦੇ ਵਿੱਚ ਹੀ ਹੈ। ਅਤੇ ਉਹ ਦੇਖੋ ਸਾਈਡ 'ਤੇ ਬਕਸੇ ਰੱਖੇ ਪਏ ਨੇ ਅੰਦਰ ਇਹਨਾਂ ਦੇ। ਅਤੇ ਇੱਥੇ ਰਿਸਰਚ ਚੱਲਦਾ ਰਹਿੰਦਾ ਵਾ ਮੱਖੀਆਂ ਦੀ ਬਿਮਾਰੀਆਂ 'ਤੇ ਵੀ। ਅਤੇ ਉਹ ਦੇਖੋ ਬਕਸੇ ਪਏ। ਇੱਥੇ ਸਿਖਲਾਈ ਕੈਂਪ ਵੀ ਲੱਗਦਾ ਵਾ ਮੱਖੀਆਂ ਦਾ ਹਰ ਸਾਲ, ਹਰ ਮਹੀਨੇ।
ਐਗਰੀਕਲਚਰ ਦੇ ਬਕਸੇ।
ਹਾਂ, ਖਾਸੇ ਨੇ। ਅਤੇ ਆਹ ਸਟਾਲਾਂ ਦੇ ਵਿੱਚ ਮੱਝਾਂ ਦਾ ਹੀ ਸਮਾਨ ਮਿਲਦਾ ਸੀਗਾ, ਮੱਝਾਂ ਦੇ ਰੱਸੇ ਵਗੈਰਾ ਅਤੇ ਬਲਦਾਂ ਦਾ ਸੋਟੀਆਂ ਅਤੇ ਫੌੜੇ ਵਗੈਰਾ। ਅਤੇ ਇੱਥੇ ਜਿਹੜੇ ਬੀਜ ਮਿਲਦੇ ਨੇ ਸਬਜ਼ੀਆਂ ਦੇ, ਉਹ ਜਿਹੜੀ ਇਸ ਵਾਰ ਯੂਨੀਵਰਸਿਟੀ 'ਚ ਲਾਈਨਾਂ ਸੀ ਉਹ 15-15 ਦੁਕਾਨਾਂ ਦੀ ਸੀਗੀਆਂ। ਆ ਜਿੱਥੇ ਹੁਣ ਫਲ ਪਏ ਨੇ ਤੇ ਆਪੋਜ਼ਿਟ ਆ। ਬਹੁਤ ਔਖੇ ਲੋਕਾਂ ਨੇ ਬੀਜ ਲਏ ਨੇ ਕਿਉਂਕਿ ਲਾਈਨਾਂ ਬਹੁਤ ਲੰਬੀਆਂ ਸੀ। ਅਤੇ ਇਹ ਹੈ ਪਲਾਸਟਿਕ ਦਾ ਸਮਾਨ।
ਉਹ ਧੱਕੇ ਨਾਲ ਜਾਈਏ
ਯੂਨੀਵਰਸਿਟੀ ਦਾ ਮੇਲਾ, ਇਹ ਕਿਸਾਨ ਮੇਲਾ, ਇਹ ਸ਼ਾਇਦ ਇੱਕ ਦਿਨ 'ਚ ਤਾਂ ਨਾ ਪੂਰਾ ਹੁੰਦਾ, ਕਿਉਂਕਿ ਵੱਖ-ਵੱਖ ਥਾਵਾਂ ਦੇ ਵਿੱਚ ਵੱਖ-ਵੱਖ ਸਟਾਲਾਂ ਲੱਗੀਆਂ ਸੀਗੀਆਂ। ਕਿਤੇ ਮੱਝਾਂ ਦੀ ਜਾਣਕਾਰੀ, ਕਿਤੇ ਬੀਆਂ ਦੀ ਜਾਣਕਾਰੀ ਅਤੇ ਕਿਤੇ ਸੱਭਿਆਚਾਰ ਕਲਚਰ ਪ੍ਰੋਗਰਾਮ ਵੀ ਚੱਲੇ ਸੀਗੇ ਅਤੇ ਗਾਣੇ ਵਗੈਰਾ ਵੀ ਗਾਏ ਗਏ ਗਾਇਕਾਂ ਵੱਲੋਂ। ਬੜਾ ਰਸ ਸੀ, ਹਰੇਕ ਉੱਚ ਅਧਿਕਾਰੀਆਂ ਨੇ ਆਪਣੇ ਇੱਥੇ ਵਿਚਾਰ ਪ੍ਰਗਟ ਕੀਤੇ, ਦੱਸਿਆ ਕਿਸਾਨਾਂ ਨੂੰ ਖੇਤਾਂ ਬਾਰੇ।
ਤੇ ਤੁਸੀਂ ਇਹ ਦੇਖ ਹੀ ਰਹੇ ਹੋ ਵੱਖ-ਵੱਖ ਕੰਪਨੀਆਂ ਦੇ ਸੰਦ, ਉਹਨਾਂ ਦੀ ਕੰਪਨੀਆਂ ਦੇ ਜਿੰਨੇ ਵੀ ਅਫਸਰ, ਉਹਨਾਂ ਨੇ ਤੁਹਾਨੂੰ ਇੱਥੇ ਆ ਕੇ ਦੱਸਿਆ ਵੀ ਕਿਵੇਂ ਕਿਵੇਂ ਸੰਦ ਕਿਸ ਕਿਸ ਪ੍ਰਕਾਰ ਦੇ ਕੰਮ ਕਰਦੇ ਨੇ ਤੇ ਬਹੁਤ ਹੀ ਵਾਜਬ ਰੇਟ ਔਰ ਆਧੁਨਿਕ ਤਕਨੀਕ ਪੂਰੀ।
ਡੈਪਥ ਤੱਕ ਜਾ ਕੇ ਇਹ ਤੋੜ ਲੈਂਦਾ ਹੈ। ਪੰਜ ਟਾਈਮ ਰਿਪਰ। ਤੁਸੀਂ ਇਹ ਦੇਖ ਸਕਦੇ ਹੋ ਮੇਰੇ ਖੱਬੇ ਬੰਨੇ।
ਲਓ ਜੀ, ਅੰਤ ਜਾ ਕੇ ਫਿਰ ਅਸੀਂ ਆਪਣੀ ਗੱਡੀ ਕੋਲ ਪਹੁੰਚੇ ਪਾਰਕਿੰਗ 'ਚ। ਬਹੁਤ ਜ਼ਿਆਦਾ ਪਾਰਕਿੰਗ 'ਚ ਰਸ਼ ਸੀ। ਆਫੀਸਰ ਨੇ ਵੀ ਕਹਿਤਾ ਵੀ ਇੱਥੇ ਗੱਡੀਆਂ ਹੋਰ ਨਹੀਂ ਖੜ੍ਹ ਸਕਦੀਆਂ। ਅਸੀਂ ਵੀ ਆਪਣੀ ਗੱਡੀ ਕੋਲ ਪਹੁੰਚ ਕੇ ਫਿਰ ਮਸਾਂ ਹੀ ਗੱਡੀ ਬਾਹਰ ਕੱਢੀ। ਤੇ ਪਹਿਲਾ ਦਿਨ ਸੀਗਾ, ਬਹੁਤ ਜ਼ਿਆਦਾ ਰਸ਼ ਸੀ। ਤੇ ਇਹ 13 ਤਰੀਕ ਸੀ, ਮਤਲਬ 14 ਨੂੰ ਵੀ ਮੇਲਾ ਭਰਨਾ ਸੀ ਦੁਬਾਰਾ। ਤੇ ਇਹ ਮਤਲਬ ਇੰਨਾ ਜ਼ਿਆਦਾ ਰਸ਼ ਸੀ ਵੀ ਗੱਡੀਆਂ ਦਾ ਬੁਰਾ ਹਾਲ ਸੀ, ਕਿਤੇ ਖੜ੍ਹਨ ਨੂੰ ਜਗ੍ਹਾ ਨਹੀਂ ਸੀਗੀ। ਔਖੀ ਸੌਖੀ ਖੜ੍ਹਾ ਕੇ ਲੋਕ ਉਰਾਂ ਪਰਾਂ ਜਿਵੇਂ ਵੀ ਚਲੇ ਜਾ ਰਹੇ ਸੀਗੇ, ਵਿੰਗੀਆਂ ਟੇਢੀਆਂ ਇੱਕ ਦੂਜੇ ਦੇ ਅੱਗੇ ਪਿੱਛੇ ਲਾ ਕੇ। ਬਹੁਤ ਔਖੀਆਂ ਨਿਕਲੀਆਂ ਨੇ ਵੇਟ ਕਰ ਕਰਕੇ ਲੋਕਾਂ ਦੇ। ਤਾਂ ਲਓ ਜੀ, ਅਲਵਿਦਾ ਕਹਿੰਦੇ ਆ ਇਸ ਮੇਲੇ ਨੂੰ ਅੱਜ ਅਸੀਂ, ਤੇ ਕੱਲ੍ਹ ਦਾ ਮੇਲਾ ਕੱਲ੍ਹ ਜਾ ਕੇ ਪਤਾ ਲੱਗੇਗਾ ਕਿਵੇਂ ਘੁੰਮਾਂਗੇ ਕਿਵੇਂ ਨਹੀਂ। ਤੇ ਅੱਜ ਦਾ ਮੇਲਾ ਇੱਥੇ ਹੀ ਖਤਮ ਕਰਦੇ ਹਾਂ ਪਾਰਕਿੰਗ 'ਚ।